ਨਾਨਕੇ ਦਾਦਕਿਆਂ ਦੀ ਨੋਕ ਝੋਕ ਤੇ ਆਪ ਜੀ ਨੂੰ ਅੱਜ ਬੋਲੀਆਂ ਸੁਣਾਵਾਂਗੀ। ਨਾਨਕੇ ਉਸ ਪਿੰਡੋਂ ਆਏ ਜਿੱਥੇ ਤੂਤ ਵੀ ਨਾ, ਨਾਨਕੇ ਉਸ ਪਿੰਡੋਂ ਆਏ ਜਿੱਥੇ ਤੂਤ ਵੀ ਨਾ, ਇਹਨਾਂ ਦੀ ਬਾਂਦਰ ਵਰਗੀ ਬੂਥੀ ਉੱਤੇ ਰੂਪ ਵੀ ਨਾ, ਇਹਨਾਂ ਦੀ ਬਾਂਦਰ ਵਰਗੀ ਬੂਥੀ ਉੱਤੇ ਰੂਪ ਵੀ ਨਾ, ਇਹਨਾਂ ਦੀ ਬਾਂਦਰ ਵਰਗੀ ਬੂਥੀ ਉੱਤੇ ਰੂਪ ਵੀ ਨਾ। ਅੱਗਿਓਂ ਨਾਨਕੇ ਜਵਾਬ ਦਿੰਦੇ ਨੇ, ਦਾਦਕਿਓ ਅਸੀਂ ਉਸ ਪਿੰਡੋਂ ਆਏ ਜਿੱਥੇ ਤੂਤ ਵੀ ਆ, ਅਸੀਂ ਉਸ ਪਿੰਡੋਂ ਆਏ ਜਿੱਥੇ ਤੂਤ ਵੀ ਆ, ਸਾਡੀ ਸੋਹਣੀ ਜਿਹੀ ਬੂਥੀ ਉੱਤੇ ਰੂਪ ਵੀ ਆ, ਸਾਡੀ ਸੋਹਣੀ ਜਿਹੀ ਬੂਥੀ ਉੱਤੇ ਰੂਪ ਵੀ ਆ, ਸਾਡੀ ਸੋਹਣੀ ਜਿਹੀ ਬੂਥੀ ਉੱਤੇ ਰੂਪ ਵੀ ਆ। ਨਾਨਕੇ ਉਸ ਪਿੰਡੋਂ ਆਏ ਜਿੱਥੇ ਕਿੱਕਰ ਵੀ ਨਾ, ਨਾਨਕੇ ਉਸ ਪਿੰਡੋਂ ਆਏ ਜਿੱਥੇ ਕਿੱਕਰ ਵੀ ਨਾ, ਇਹਨਾਂ ਦੇ ਹਾਥੀਆਂ ਵਰਗੇ ਪੈਰ ਪੈਰੀਂ ਛਿੱਤਰ ਵੀ ਨਾ, ਇਹਨਾਂ ਦੇ ਹਾਥੀਆਂ ਵਰਗੇ ਪੈਰ ਪੈਰੀਂ ਛਿੱਤਰ ਵੀ ਨਾ, ਇਹਨਾਂ ਦੇ ਹਾਥੀਆਂ ਵਰਗੇ ਪੈਰ ਪੈਰੀਂ ਛਿੱਤਰ ਵੀ ਨਾ। ਅਸੀਂ ਉਸ ਪਿੰਡੋਂ ਆਏ ਜਿੱਥੇ ਕਿੱਕਰ ਵੀ ਆ, ਅਸੀਂ ਉਸ ਪਿੰਡੋਂ ਆਏ ਜਿੱਥੇ ਕਿੱਕਰ ਵੀ ਆ, ਸਾਡੇ ਗੋਰੇ ਗੋਰੇ ਪੈਰ ਪੈਰੀਂ ਛਿੱਤਰ ਵੀ ਆ, ਸਾਡੇ ਗੋਰੇ ਗੋਰੇ ਪੈਰ ਪੈਰੀਂ ਛਿੱਤਰ ਵੀ ਆ, ਸਾਡੇ ਗੋਰੇ ਗੋਰੇ ਪੈਰ ਪੈਰੀਂ ਛਿੱਤਰ ਵੀ ਆ।